ਪਹਿਲਾਂ ਸਗਣ
ਪਹਿਲਾਂ ਤਾਂ ਊਂ ਨਹੀਂ ਜਾਣਦੇ ਸਾਂ ਵੀ ਇਹ ਤੋਂ ਕੀ ਕਰਾਉਣਾ, ਪਹਿਲਾਂ ਤਾਂ ਆਈਂ ਆਖਦੇ ਸਾਂ।
ਕਿਵੇਂ, ਕਿਵੇਂ?
ਵੀ ਇਹ ਤੋਂ ਕੀ ਕਰਾਉਣਾ?
ਵੀ ਕੁੜੀ ਤੋਂ ਕੀ ਕਰਾਉਣਾ?
ਹਾਂ, ਵੀ ਆਪਣੇ ਹੈ ਹੀ ਆ। ਪਹਿਲਾਂ ਆਏਂ ਨਹੀਂ ਪਤਾ ਵੀ ਆਹ ਗੱਲ ਆਏਂ ਆ। ਧਰਮ ਨਹੀਂ ਜਾਣਦੇ ਸਾਂ।
ਤੁਸੀਂ ਐਂ ਆਖ ਦਿੰਦੇ ਸੀ ਵੀ ਆਪਣੇ ਤਾਂ ਕੁੜੀਆਂ ਹੀ ਨੇ।
ਹਾਂ, ਮੈਂ ਕਿਹਾ ਆਪਾਂ ਕੀ ਕਰਾਉਣਾ? ਹਾਂ। ਇਹ ਤਾਂ ਲੋਕਾਂ ਨੇ ਆਪ ਹੀ ਖੇਡਣ ਲਾਇਆ, ਊਂ ਨਹੀਂ ਜਾਣਦੇ ਸੀ ਕਿਵੇਂ ਖੇਡੀ ਦਾ ਹੁੰਦਾ। ਅੱਜ ਕੱਲ੍ਹ ਘਿਓ ਖਾ ਜੋ ਮੋਖ ਸਿੱਧੀ। ਕੁੜੀ ਨੇ ਮਹੀਨਾ 2 ਮਹੀਨੇ ਪਿਆ ਪਹਿਲਾਂ ਬੰਨ੍ਹ ਦੇਣਾ, ਖਾਂਦੀ ਖਾਂਦੀ ਰੋਟੀ ਨਾ ਅੱਧੀ ਰੋਟੀ ਤੇ ਆ ਜਾਣਾ, ਬਿਮਾਰ ਹੋ ਬੁਰੇ ਹਾਲ।
ਨੇੜੇ ਜਦੋਂ ਵਿਆਹ ਆਉਂਦਾ।
ਵੀ ਜਿਉਂ ਜਿਉਂ ਰੋਟੀ ਨਹੀਂ ਖਾਂਦੀ, ਮੈਂ ਬਗਾਨੇ ਘਰੇ ਜਾਣਾ, ਕੋਈ ਕਿਵੇਂ ਕਿਉਂ ਜਿਹਾ ਟੱਕਰੂ। ਹਾਂ। ਤੇ ਹੁਣ ਤਾਂ ਥਾਪੀਆਂ ਮਾਰਦੀਆਂ ਚਾਅ ਚੜ੍ਹਦਾ।
ਭੈਣ ਭਰਾ ਹੁਣ ਰਿਸ਼ਤੇ ਵੀ ਘਟ ਗਏ ਬਾਬਾ ਜੀ।
ਘਟ ਗਏ ਬਈ, ਹੁਣ ਘਟ ਗਿਆ। ਜਿਹੜੀ ਕੁੜੀ ਆਈ 40 ਲੱਖ ਨੂੰ ਜ਼ਮੀਨ ਹੋ ਗਈ, ਉਹਨੇ ਘਟਾ ਤੇ।
ਘਟਾ ਤੀ। ਅੱਛਾ, ਉਹਨੇ ਕਿਵੇਂ ਘਟਾ ਤੇ ਬਾਬਾ ਜੀ?
ਉਹਨੇ ਘਟਾ ਤੇ, ਹੁਣ ਕੁੱਲ ਕੁੜੀ ਆਖਦੀ ਮੇਰਾ ਹਿੱਸਾ ਹੈ। ਅੱਗੇ ਹਿੱਸਾ ਨਹੀਂ ਲੈਂਦੀਆਂ, 20-20 ਕਿੱਲੇ ਕੁੜੀਆਂ ਦਾ ਜ਼ਮੀਨ ਦੇ ਸੀ ਤੇ ਚੁੱਪ ਕਰਕੇ ਭਰਾ ਨਾਲ ਅੰਗੂਠਾ ਲਾ ਲੈਂਦੀਆਂ ਸੀ। ਅੱਛਾ। ਹੁਣ ਨਹੀਂ ਲਾਉਂਦੀ ਕਈ। ਹੁਣ ਤਾਂ 2 ਕਨਾਲ ਆਉਂਦੀ ਹੈ ਨਾ, ਉਦੋਂ ਆਖ ਜੋ ਤੂੰ ਤੁਰਿਆ ਫਿਰ, ਮੈਨੂੰ ਤਾਂ 2 ਕਨਾਲ ਦੇ ਪੈਸੇ ਦੇ ਦੇ।
ਵਿਆਹ ਵੂ ਕਿਵੇਂ ਸੀ ਬਾਬਾ ਜੀ, ਜਦੋਂ ਤੁਹਾਡੇ ਵਿਆਹ ਹੋਏ ਆ ਤੁਹਾਡੀ ਉਮਰ ਦੇ ਵਿੱਚ, ਕਿਵੇਂ ਹੁੰਦੇ ਸੀਗੇ ਉਹ, ਕਿਵੇਂ ਤੁਸੀਂ ਪਹਿਲਾਂ, ਜਿਵੇਂ ਅੱਜ ਕੱਲ੍ਹ ਤਾਂ ਕੁੜੀ ਮੁੰਡਾ ਪਹਿਲਾਂ ਹੀ ਦੇਖ ਦੂਖ ਲੈਂਦੇ ਇੱਕ ਦੂਜੇ ਨੂੰ।
ਨਾ, ਅਸੀਂ ਜਿਹੜੇ ਪਿੰਡ 'ਚ ਮੁੰਡਾ ਮੰਗਿਆ ਹੁੰਦਾ ਨਾ, ਉਹ ਵੀ ਜਿਹਨਾਂ ਭਲਾ 20 ਸਾਲ ਨਾ ਵਿਆਹ ਲੈ, ਟੱਪਦਾ ਨਹੀਂ ਸੀ।
ਅੱਛਾ।
20 ਸਾਲ। ਹਾਂ। ਵੀ ਭਲਾ 20 ਸਾਲ ਨਾ ਵਿਆਹ ਲੈ, ਹਾਂ, ਟੱਪਦਾ ਨਹੀਂ ਸੀ।
ਅੱਛਾ।
ਤੇ ਕੁੜੀ ਨੇ ਕੁੜੀ ਨੇ ਮਹੀਨਾ 2 ਮਹੀਨੇ ਪਿਆ ਪਹਿਲਾਂ ਬੰਨ੍ਹ ਦੇਣਾ, ਖਾਂਦੀ ਖਾਂਦੀ ਰੋਟੀ ਨਾ ਅੱਧੀ ਰੋਟੀ ਤੇ ਆ ਜਾਣਾ, ਬਿਮਾਰ ਹੋ ਬੁਰੇ ਹਾਲ।
ਪੱਕਾ ਹੁੰਦਾ ਸੀ। ਨੇੜੇ ਜਦੋਂ ਵਿਆਹ ਆਉਂਦਾ।
ਵੀ ਜਿਉਂ ਜਿਉਂ ਰੋਟੀ ਨਹੀਂ ਖਾਂਦੀ, ਮੈਂ ਬਗਾਨੇ ਘਰੇ ਜਾਣਾ, ਕੋਈ ਕਿਵੇਂ ਕਿਉਂ ਜਿਹਾ ਟੱਕਰੂ। ਹਾਂ। ਤੇ ਹੁਣ ਤਾਂ ਥਾਪੀਆਂ ਮਾਰਦੀਆਂ ਚਾਅ ਚੜ੍ਹਦਾ ਬਈ।
ਹੁਣ ਤਾਂ ਬਾਬਾ ਜੀ ਕਰਾ ਹੀ ਆਪ ਲੈਂਦੇ ਆ ਮੁੰਡੇ।
ਆਪੇ ਕਰਾਉਣੇ ਆ ਯਾਰ, ਹੁਣ ਤਾਂ ਸਕੂਲ 'ਚ ਹੀ ਹੋ ਜਾਂਦਾ, ਹੁਣ ਤਾਂ ਇਹ ਬਣਨਾ ਹੈ, ਤੈਨੂੰ ਮੈਨੂੰ ਵਿੱਚ ਭਲਾ ਲੈ ਲੈਣ। ਹਾਂ। ਹੁਣ ਨਹੀਂ ਕਹੀ।
ਉਦੋਂ ਇਹ ਕੁਛ ਨਹੀਂ ਹੁੰਦਾ ਸੀ ਬਾਬਾ ਜੀ?
ਨਾ, ਨਾ। ਉਹ ਤਾਂ ਅੱਲਾ ਲਾਗੀ ਲੱਥਾ ਕਰਿਆ ਹੁੰਦਾ, ਲੰਗੀ ਹੁੰਦੀ, ਲੂਚੀ ਹੁੰਦੀ, ਮੁੰਡਾ ਕਾਣਾ ਹੁੰਦਾ, ਕਿ ਉਹ ਜਾਂਦਾ। ਹਾਂ। ਹੁਣ ਤਾਂ ਨੁਕਸੇ ਹੀ ਨੇਕਾ ਕੱਢਦੇ ਲੋਕ।
ਤੇ ਉਦੋਂ ਮੁੰਡੇ ਨੂੰ ਕੁੜੀ ਦਿਖਾਉਂਦੇ ਨਹੀਂ ਸੀ ਬਾਬਾ ਜੀ?
ਨਾ, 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 ਜਮਾਂ ਹੀ ਨਹੀਂ। ਸਾਡੇ ਵੇਖਣ 'ਚ ਨਹੀਂ ਜਮਾਂ।
ਜਾਂਦੇ ਨਹੀਂ ਸੀ ਮੁੰਡਾ ਵੇਖਣ।
ਤੇ ਫਿਰ ਉਦੋਂ ਫਿਰ ਦੇਖਦਾ ਕਦੋਂ ਸੀਗਾ, ਵੀ ਜਦੋਂ ਵਿਆਹ
ਬਸ ਉਦੋਂ ਹੀ ਵੇਖਦਾ ਸੀ, ਉਦੋਂ ਪਹਿਲਾਂ ਨਹੀਂ ਜਮਾਂ ਹੀ ਸੀ।
ਉਦੋਂ ਨਹੀਂ ਦੇਖਦਾ।
ਹਾਂ।
ਵੀ ਉਦੋਂ ਉਹਨੂੰ ਮੰਨਣੀ ਪੈਂਦੀ ਸੀ ਭਾਵੇਂ ਉਹ ਗੋਰੀ।
ਭਲਾ ਉਹ, ਭਲਾ ਯਾਰ ਲੂਚੀ ਹੈ। ਹਾਂ। ਕਾਈ ਨਹੀਂ ਕਿਸੇ ਨੂੰ ਮਾਰਦਾ ਸੀ ਵੀ ਮੈਨੂੰ ਆਹ ਕੀ ਕੀਤਾ। ਹਾਂ। ਉਹ ਚੇਪ ਸੀ।
ਚੇਪ ਸੀ।
ਹਾਂ, ਤੇ ਹੁਣ ਤਾਂ ਵੇਖ ਕੇ ਹੀ ਅੱਖੀਂ ਫੇਰ ਵੀ ਟੀਟਣੇ ਮਾਰਦੇ ਲੋਕ।
ਅੱਛਾ, ਹਾਂ।
ਹਾਂ, ਮਾਰਦੇ ਜੇ ਮੁੰਡੇ ਹੁਣ ਜਿਹੜੇ ਹੈਗੇ, ਇਹ ਐਂ ਐ, ਐਂ ਨਾ ਵੇਖੀ ਹੁੰਦੀ ਹੈ। ਉਹਨਾਂ ਨੇ ਉਹ ਫਲਾਨਾ ਕੋਈ ਕਰਤਾ, ਇਹ ਪਾਊਡਰ ਲਾਤਾ, ਇਹ ਚੁੱਪ ਕਰਾ। ਹੁਣ ਤਾਂ ਹੀ ਮਰ ਜਾਂਦੇ ਨੇ।
ਤੇ ਵਿਆਹੁਣ ਕਾਹਤੇ ਜਾਂਦੇ ਸੀ ਬਾਬਾ ਜੀ?
ਉਦੋਂ ਗੱਡਿਆਂ ਤੇ।
ਅੱਛਾ।
ਸਾਡੇ, ਅਸੀਂ ਤਾਂ ਗੱਡਿਆਂ ਤੇ ਵਿਆਹ ਕਰਾਇਆ ਤੇ ਇਹਨਾਂ ਦਾ ਪਤਾ ਨਹੀਂ ਲੋਕਾਂ ਦਾ। ਗੱਡਿਆਂ ਤੇ ਤੇ ਊਠਾਂ ਤੇ ਅਸੀਂ ਤਾਂ ਗਏ ਆਂ।
ਤੇ ਕਹਿੰਦੇ ਉਦੋਂ ਰਾਤ ਵੀ ਰਹਿ ਪੈਂਦੇ ਹੁੰਦੇ ਸੀ ਉੱਥੇ ਹੀ?
ਤਿੰਨ ਚਾਰ ਰਾਤਾਂ।
ਤਿੰਨ ਚਾਰ ਰਾਤਾਂ।
ਹਾਂ। ਇੱਕ ਤਾਂ 3 ਦਿਨ ਤਾਂ ਉਹ ਹੀ ਰੱਖਦਾ ਸੀ, ਇੱਕ ਦਿਨ ਤਾਇਆ ਚਾਚਾ ਰੋਟੀ ਕਰ ਦਿੰਦਾ, ਉਹ ਹੋ ਜਾਂਦੀ ਸੀ। ਚਾਰ ਚਾਰ ਦਿਨ ਰਹੇ ਪੈਂਦੇ।
3 ਦਿਨ ਉੱਥੇ ਹੀ?
ਉੱਥੇ।
ਅੱਛਾ।
ਤੇ ਹੁਣ ਤਾਂ ਘੰਟੇ 'ਚ ਅੱਗ ਮਚਾਉਂਦੇ, ਹੁਣ ਤਾਂ ਦੰਦ ਤੁਰੀ ਗਈ ਐ।
ਕਦੋਂ ਘਰੋਂ ਨਿਕਲ ਕਿੱਧਰੋਂ ਆਏ ਆ?
ਤੇ ਚੱਲ।
ਅੱਛਾ, ਪੂਰੀ ਸੇਵਾ ਹੁੰਦੀ ਸੀ ਉਦੋਂ ਫਿਰ?
ਉਦੋਂ ਪੂਰੀ, ਉਹਦੇ ਯਾਰ ਦੇਸੀ ਘਿਓ ਹੁੰਦੇ ਸੀਗੇ, ਬਹੁਤ ਐਵੇਂ ਆਖੀਏ, ਉਹਦੇ ਵਰਗੀ ਹੈ ਨਹੀਂ ਗੀ ਰੋਟੀ ਹੁਣ।
ਉਦੋਂ ਲੈਣ ਦੇਣ ਹੁੰਦਾ ਸੀ ਬਾਬਾ ਜੀ, ਜਿਵੇਂ ਅੱਜ ਕੱਲ੍ਹ?
ਨਹੀਂ ਜੀ, ਉਦੋਂ ਕੋਈ ਲੈਣ ਦੇਣ, ਉਹ ਤਾਂ ਕੁੜੀਆਂ ਵਾਲੇ ਤਾਂ ਭਲਾ ਪੈਸੇ ਲੈ ਲੈਂਦੇ ਲੱਖ। ਹਾਂ। ਤੇ ਪੁੱਤ ਵਾਲਾ ਨਹੀਂ, ਹੁਣ ਪੈਸੇ ਪੁੱਤ ਵਾਲਾ ਲੈਂਦਾ।
ਹੁਣ ਤਾਂ ਬਾਹਲਾ ਹੋਇਆ ਪਿਆ।
ਐ ਪੱਟੀਆਂ ਵਿਛਾ ਦੇਣੀਆਂ ਤੇ ਉਹ 'ਚ ਬਹਿ ਕੇ ਖਾ ਆਉਂਦੇ ਸੀ। ਤੇ ਹੁਣ ਤਾਂ ਪਹਿਲਾਂ ਆਹ ਹੀ ਨੇ, ਮੇਜ਼ ਹੀ ਨਹੀਂ ਆਉਂਦੇ ਤੇ ਭਾਂਡੇ ਨਹੀਂ ਆਉਂਦੇ ਕਿੰਨੇ ਇੱਕ ਮੂਹਰੇ।
ਹੁਣ ਜਿਵੇਂ ਬਾਬਾ ਜੀ ਡੀਜੇ ਲਾ ਲੈਂਦੇ ਵਿਆਹ ਤੇ, ਉਦੋਂ ਫਿਰ ਕਿਵੇਂ?
ਨਾ, ਨਾ ਜੀ, ਕੁਛ ਨਹੀਂ ਹੁੰਦਾ ਜੀ।
ਸਪੀਕਰ ਲੱਗਦਾ ਸੀ।
ਨਹੀਂ, ਸਪੀਕਰ ਵੀ ਮਗਰੋਂ ਜੀ ਹੋਏ ਨੇ, ਪਹਿਲਾਂ ਹੀ ਨਹੀਂ ਸੀ।
ਹਾਂ। ਅੱਛਾ।
ਉਹ ਵੀ ਮਗਰੋਂ ਜੀ ਹੋਏ ਨੇ, ਪਹਿਲਾਂ ਤਾਂ ਹੀ ਨਹੀਂ ਸੀ।
ਅੱਛਾ।
ਹਾਂ।
ਪਹਿਲਾਂ ਤਾਂ ਗਿੱਧਾ ਪਾਉਂਦੇ ਸੀ, ਨੱਚਦੇ ਸੀ।
ਠੀਕ ਹੈ।
ਸਾਡੇ ਵਿਆਹ ਵੇਲੇ ਤਾਂ ਹੋ ਗਈ ਸਪੀਕਰ, ਪਹਿਲਾਂ ਹੀ ਨਹੀਂ ਸੀ।
ਤੁਸੀਂ ਲਾਇਆ ਸੀ ਸਪੀਕਰ?
ਹਾਂ, ਲਾਇਆ ਸੀ।
ਅੱਛਾ। ਜਦੋਂ ਤੁਹਾਡਾ ਵਿਆਹ ਹੋਇਆ ਸੀ ਬਾਬਾ ਜੀ, ਤੁਹਾਨੂੰ ਫਿਰ ਘਰਦਿਆਂ ਨੇ ਕਿਹਾ ਵੀ ਤੁਹਾਡਾ ਵਿਆਹ ਆ, ਵੀ ਕੁੜੀ ਕੜੀ ਪਹਿਲਾਂ ਤੁਹਾਨੂੰ ਦਿਖਾਈ ਤਾਂ ਨਹੀਂ ਹੋਣੀ?
ਨਾ, ਨਾ, ਕੁਛ ਨਹੀਂ, ਉਹ ਤਾਂ ਸਾਈਂ ਛੋਟੇ ਬੇਸੁਰਤੇ ਜਿਹੇ ਵਿਆਹ ਲਏ ਸੀ, ਛੋਟੇ ਜਿਹੇ ਸੀ।
ਕਿੰਨੀ ਉਮਰ ਸੀ ਤੁਹਾਡੇ ਵਿਆਹ?
ਉਦੋਂ ਤਾਂ ਮੈਂ ਹੋਊਂਗਾ 13-14 ਸਾਲ ਦੇ ਵਿਆਹ ਲਏ ਹੋਰ, ਉਹ ਤਾਂ ਛੋਟਾ ਜਿਹਾ ਵਿਆਹ ਲਿਆ ਸੀ।
13 ਸਾਲ ਦਾ ਹੀ? ਅੱਛਾ।
ਤੇ ਮਕਲਾਵਾ ਲਿਆਂਦਾ 3-4 ਸਾਲ ਤੋਂ।
ਅੱਛਾ।
ਹਾਂ, ਵਿਆਹ ਐਂ ਕਰ ਲੈਂਦੇ ਸੀ, ਮਕਲਾਵਾ 3-4 ਸਾਲ ਤੋਂ ਲਿਆਉਂਦੇ ਸੀ।
ਪਹਿਲਾਂ ਸਗਨ
ਪਹਿਲਾਂ ਤਾਂ ਉਹ ਨਹੀਂ ਜਾਣਦੇ ਸੀ ਵੀ ਇਹ ਤੋਂ ਕੀ ਕਰਾਉਣਾ, ਪਹਿਲਾਂ ਤਾਂ ਐਂ ਆਖਦੇ ਸੀ।
ਕਿਵੇਂ, ਕਿਵੇਂ?
ਵੀ ਇਹ ਤੋਂ ਕੀ ਕਰਾਉਣਾ?
ਵੀ ਕੁੜੀ ਤੋਂ ਕੀ ਕਰਾਉਣਾ?
ਹਾਂ, ਵੀ ਆਪਣੇ ਹੈ ਹੀ ਆ। ਪਹਿਲਾਂ ਐਂ ਨਹੀਂ ਪਤਾ ਵੀ ਆਹ ਗੱਲ ਐ। ਮੈਂ ਧਰਮ ਨਹੀਂ ਜਾਣਦੇ ਸੀ।
ਤੁਸੀਂ ਐਂ ਆਖ ਦਿੰਦੇ ਸੀ ਵੀ ਆਪਣੇ ਤਾਂ ਕੁੜੀਆਂ ਹੀ ਨੇ।
ਹਾਂ, ਮੈਂ ਕਿਹਾ ਆਪਾਂ ਕੀ ਕਰਾਉਣਾ? ਹਾਂ। ਇਹ ਤਾਂ ਲੋਕਾਂ ਨੇ ਆਪ ਹੀ ਖੇਡਣ ਲਾਇਆ, ਊਂ ਨਹੀਂ ਜਾਣਦੇ ਸੀ ਕਿਵੇਂ ਖੇਡੀ ਜਾਂਦੇ।
ਅੱਛਾ, ਪਤਾ ਹੀ ਨਹੀਂ ਹੁੰਦਾ ਸੀ ਵੀ ਵਿਆਹ ਕਦੋਂ ਕਰਾਉਂਦੇ ਆ।
ਨਹੀਂ, ਨਹੀਂ, ਐਂ ਨਹੀਂ ਪਤਾ ਵੀ ਆਹ ਕੁਛ ਕਰੀਦਾ, ਜਮਾਂ ਹੀ ਨਹੀਂ ਜਾਣਦੇ।
ਅੱਛਾ, ਨਹੀਂ, ਹਾਂ, ਸਹੀ ਗੱਲ ਆ।
ਨਹੀਂ, ਧਰਮ ਨਾਲ ਨਹੀਂ ਜਾਣਦੇ।
ਭੋਲੇ ਹੁੰਦੇ ਸੀ ਨਾ ਸਾਰੇ।
ਭੋਲੇ ਸੀਗੇ ਤੇ ਦੂਜਿਆਂ ਨੇ ਜਦੋਂ ਅੱਜ ਐਂ ਆਊਗਾ, ਤੇਰਾ ਵਿਆਹ ਹੈ, ਤੂੰ ਐਂ ਕਰੀਂ, ਐਂ ਕਰੀਂ, ਦੂਜਿਆਂ ਨੇ ਤੇਰੇ ਮੇਰੇ ਵਰਗਿਆਂ ਨੇ ਆਖ ਦੇਣਾ।
ਹਾਂ।
ਫੇਰ ਮੈਨੂੰ ਪਤਾ ਹੀ ਨਹੀਂ ਸੀ ਕਿੱਥੇ ਚੀਜ਼ ਹੈ, ਕਿੱਥੇ ਨਹੀਂ।
ਸਹੀ ਗੱਲ।
ਇਹ ਨਹੀਂ ਜਾਣਦੇ ਸੀ ਵੀ ਉੱਥੇ ਹੈ।
ਹੁਣ ਤਾਂ ਜਿਵੇਂ ਕੁੜੀ ਦੂਜੇ ਦਿਨ ਹੀ ਬਾਬਾ ਜੀ ਜਾ ਵੜਦੀ ਹੈ ਪੇਕੀਂ।
ਓਏ, ਹੁਣ ਤਾਂ ਸਾਰਾ ਕੁਛ ਹੀ ਹੈ ਵੀਰਾ।
ਉਦੋਂ ਫਿਰ ਕੀ ਹੁੰਦਾ ਸੀਗਾ?
ਉਦੋਂ ਨਹੀਂ ਸੀ।
ਉਦੋਂ ਨਹੀਂ ਜਾਂਦੀ ਸੀ?
ਉਹ ਤਾਂ ਯਾਰ ਚੇਪ ਨਹੀਂ ਚੱਕਦੇ ਸੀ ਯਾਰ, ਕਈ ਨਹੀਂ ਚੇਪ ਚੱਕਦੇ, ਮਾਪਿਆਂ ਦੀ ਚੇਪ ਨਹੀਂ ਚੱਕਦੀ ਸੀ ਕੁੜੀ, ਜਮਾਂ ਹੀ। ਵੀ ਤੂੰ ਆਹ ਕੀ ਕਰਤਾ, ਆਪਣਾ ਬੁੱਢੇ ਨੂੰ ਵਿਆਹਤੀ ਹੈ, ਆਪਣਾ ਦੁਆਜੂ ਨੂੰ ਵਿਆਹਤੀ ਹੈ, ਆਪਣਾ ਕੀ, ਉਦੋਂ ਲੋਕਾਂ ਦੇ
ਆਹ ਹੁਣ ਆਪਣੇ ਵਿਆਹ ਕੇ ਲਿਆਏ, ਉਹ
ਸਮਾਂ ਚੰਗਾ ਸੀ ਨਾ ਬਾਬਾ ਜੀ।
ਹਾਂ, ਨਹੀਂ, ਸਾਡੇ ਵੇਖਣ
ਉਹ ਮੱਖੂ ਕੇ ਵਿਆਹ ਕੇ ਲਿਆਏ, ਹੁਣ ਜਮਾਂ ਦੀਂਹਦਾ ਨਹੀਂ।
ਦੀਂਹਦਾ ਨਹੀਂ?
ਜਮਾਂ ਦੋਨਾਂ ਅੱਖਾਂ।
ਉਹ ਭਲਾ ਨਹੀਂ ਦੀਂਹਦਾ ਯਾਰ, ਵੀ ਉਹ ਪੈਸਿਆਂ ਨੂੰ ਵਿਆਹ ਕੇ ਲਿਆਏ ਆ।
ਪੈਸੇ ਨੂੰ 40
ਉਹ ਕੁੜੀ ਨੇ ਪੈਸੇ ਆ, ਉਹ ਕੁੜੀ ਨੇ ਗੌਰਮੈਂਟ ਨੂੰ 40,000 ਰੁਪਈਆ ਤੇ। ਅੱਛਾ, ਉਹ ਹੈਗਾ ਸੀ, ਉਹ ਤਾਂ ਵਿਆਹ ਲੈਂਦੀ, ਹੁਣ ਚੀਜ਼ ਨਹੀਂ ਮਾਰ ਦੇਣ ਤੇ ਫਿਰ ਤੈਨੂੰ ਪਤਾ ਉਹ ਜਿਹੇ ਕੰਮ ਹੋਣਗੇ। ਆਪਾਂ ਕੰਜਰ ਆਪ ਬਣੇ ਆਪਾਂ, ਕੁੜੀਆਂ 'ਚ ਨਹੀਂ ਕਸੂਰ।
ਸਹੀ ਹੈ।
ਅੱਛਾ, ਜੋ ਆਪਾਂ ਆਪਦੇ ਆਪ ਨੂੰ ਅੰਦਰ ਵਾੜ ਦੇਣੇ ਲਿਆ ਕੇ ਉਹਨੂੰ ਬਗਾਨੇ ਪੁੱਤ ਨੂੰ, ਉਹਦੀ ਕੀ ਲੱਗਦੀ ਹੈ?
ਹਾਂ।
ਅੱਗੇ ਤਾਂ ਝਾਕਣ ਨਹੀਂ ਦਿੰਦੇ ਸੀ ਕਈ।
ਅੱਛਾ।
ਕੁੜੀਆਂ ਬਾਹਰ ਨਹੀਂ ਨਿਕਲਦੀਆਂ, ਵੀ ਜੋ ਤਾਇਆ ਬੈਠਾ, ਭਰਾ ਬੈਠਾ, ਚਾਚੇ ਦਾ ਪੁੱਤ ਬੈਠਾ, ਰੂੜੀ ਤੇ ਜਾਂਦੀਆਂ ਨਹੀਂ ਸੀ। ਤੇ ਹੁਣ ਤਾਂ ਬਸ ਐਵੇਂ
ਹੁਣ ਤਾਂ ਬਾਹਲਾ
ਤਾਂ ਉਹਨਾਂ ਦੀ ਯਾਰੀ ਲੋਕਾਂ ਦੀ, ਉਹ ਜਿਹੇ ਬੰਦੇ ਨਾਲ ਆਜੂ ਪਿਆ, ਏਦਾਂ ਕੰਮ ਕਰ।
ਹੁਣ ਤਾਂ ਹਾਂ, ਬਸ ਹੁਣ ਤਾਂ ਉਦੋਂ ਬਾਹਲੀ ਸ਼ਰਮ ਸੀ।
ਸ਼ਰਮ ਹੁੰਦੀ ਸੀ ਉਦੋਂ ਬਾਬਾ ਜੀ।
ਸਾਡੇ ਵੇਲੇ ਤਾਂ ਨਾ ਅਸੀਂ ਮਾਪਿਆਂ ਨੂੰ ਆਏਂ ਨਹੀਂ ਆਖਦੇ ਵੀ ਸਹੁਰੀਂ ਜਾਣਾ।
ਅੱਛਾ।
ਜਦੋਂ ਉਹ ਆਖਦੇ ਨਾ, ਫੇਰ ਤਾਂ ਜਾ ਵੜਦੇ ਆ, ਆਪਦੀ ਆਪ ਨਹੀਂ ਕਦੀ ਆਖੇ।
ਫਿਰ ਸਹੁਰੀਂ ਜਾਂਦੇ ਕਾਸ ਤੇ ਸੀ ਬਾਬਾ ਜੀ?
ਆਹ, ਜਾਂਦੇ ਸਨ ਕਿ ਤੁਰ ਤਰ ਕੇ ਜਾਂਦੇ ਸਨ, ਉਦੋਂ ਜਾ ਕੇ ਸੰਦ ਮੰਗ ਕੇ ਲੈ ਜਾਂਦੇ, ਘੋੜੀ ਘਾੜੀ ਜਾ।
ਘੋੜੀ ਤੇ ਜਾਂਦੇ ਸਹੁਰੀਂ?
ਹਾਂ, ਹਾਂ, ਉਹ ਨਹੀਂ ਸੀ।
ਅੱਛਾ।
ਜਾਂ ਊਠ ਠਾਠ ਮੰਗ ਕੇ ਲੈ ਜਾਣਾ, ਉਹ ਹੋਰ ਕਿੱਥੇ ਸੀ? ਹੈ ਹੀ ਨਹੀਂ ਸਾਡੇ ਵੇਖਣ।
ਊਠ ਤੇ ਸਹੁਰੀਂ ਜਾਂਦੇ ਸੀ?
ਹਾਂ, ਬੱਸਾਂ ਹੀ ਹੈ ਨਹੀਂ ਸੀ।
ਅੱਛਾ।
ਮਗਰੋਂ ਲੱਗੀਆਂ।
ਹੁਣ ਤਾਂ ਗੱਡੀਆਂ ਭਾਲਦੇ ਬਾਬਾ ਜੀ।
ਹੁਣ ਤਾਂ ਕਿਹੜੀ ਗੱਡੀ, ਕੱਲਾ ਹੀ ਭਾਲਦਾ ਹੈ। ਉਹ ਤਾਂ, ਹਾਂ, ਉਹ ਗੱਲਾਂ ਗਈਆਂ ਸੀ ਨਾ। ਜਿਹੜੇ ਸਾਡੇ ਵੇਲੇ ਸੀ ਨਾ, ਉਹ ਜਿਹੇ ਵੇਲੇ ਆਉਣੇ ਹੀ ਨਹੀਂ। ਉਦੋਂ ਸ਼ਕਲਾਂ ਵੱਧ ਹੁੰਦੀਆਂ ਸੀ ਬੰਦਿਆਂ ਤੇ ਵੀ, ਬੁੜ੍ਹੀਆਂ ਤੇ ਵੀ। ਕਿਉਂ? ਖੁਰਾਕਾਂ ਚੰਗੀਆਂ ਸੀ।
ਖੁਰਾਕਾਂ ਚੰਗੀਆਂ।
ਹੁਣ ਤਾਂ ਮੱਚੇ ਸੜੇ ਪਏ ਨੇ ਸਾਰੇ।
ਹਾਂ।
ਇੱਕ ਦੁਨੀਆ 'ਚ ਅੱਗ ਪਈ ਹੈ ਬਾਹਲੀ।
ਹਾਂ।
ਕੁੜੀਆਂ 'ਚ ਵੀ ਤੇ ਮੁੰਡਿਆਂ 'ਚ ਵੀ। ਐਵੇਂ ਆਪੋ ਆਪਣੇ ਆਖ ਦਿੰਦਾ, ਧੀ ਭੈਣ ਨੂੰ ਸਲਾਉਂਦਾ, ਜਦੋਂ ਪੜ੍ਹਨ ਜਾਂਦੀ ਰਹੀ, ਬਸ ਮੁੱਕ ਗਿਆ ਕੰਮ। ਇਹ ਨਹੀਂ ਪਤਾ ਵੀ ਆ ਜੇ ਆ ਜੇ, ਨਾ ਆਵੇ ਤਾਂ ਨਾ ਹੀ ਆਏ।
ਸਮੇਂ ਮਾੜੇ ਆ ਗਏ।
ਨਹੀਂ, ਸਮੇਂ ਮਾੜੇ ਆ।
ਮਾੜੇ ਆ ਗਏ।
ਬਾਕੀ ਆਏਂ ਅੱਗੇ ਯਾਰੀ ਜੇ ਕਿਸੇ ਨਾਲ ਹੋਣੀ, ਆਪਾਂ ਵਿੜੀ ਜੋਟਾ ਕਰ ਲੈਣਾ। ਜਿਹਦਾ ਖਾ ਪੀ ਲਿਆ, ਉਹਦਾ ਪਿੱਛਾ ਨਹੀਂ ਤੱਕਦੇ, ਤੇ ਹੁਣ ਤੱਕਦੇ ਹੀ ਉਹਦੇ ਨਾਲ ਜਿਹਦੇ ਨਾਲ ਆਪਾਂ ਖਾਂਦੇ ਪੀਂਦੇ ਹਾਂ। ਹੁਣ ਆਹ ਕੰਮ ਹੋ ਗਿਆ।
ਹੁਣ ਤਾਂ ਬਾਹਲੇ ਲੋਕ ਸਵਾਰਥੀ ਹੋ ਗਏ ਬਾਬਾ ਜੀ।
ਨਹੀਂ, ਹੁਣ ਨਹੀਂ, ਹੁਣ ਤਾਂ ਵੇਲਾ ਨਹੀਂ। ਹੁਣ ਤਾਂ ਮੈਨੂੰ ਪਤਾ ਵੀ ਤੂੰ ਫਲਾਣੇ ਥਾਂ ਗਿਆ, ਤੇਰੇ ਨਾਲ ਯਾਰੀ ਹੈ।
ਯਾਰੀ ਹੈ।
ਤੇ ਤੇਰੇ ਘਰੇ ਵੜੂੰ, ਉਹ ਤਾਂ ਨਹੀਂ ਸੀ ਇਹ ਕੰਮ, ਉਹਦੀ ਰਾਖੀ ਰੱਖਦੇ ਸੀ।
ਉਦੋਂ ਇੱਕ ਕਹਿੰਦੇ ਪੱਗ ਵਟਾਉਂਦੇ ਹੁੰਦੇ ਸੀ ਬਾਬਾ ਜੀ, ਉਹ ਕੀ ਕਿੱਸਾ ਹੁੰਦਾ ਸੀਗਾ?
ਉਹ ਪੱਗ ਆਇਆ, ਜਿਹਦੇ ਨਾਲ ਪੱਗ ਵੱਟੀ ਗਈ, ਹਾਂ। ਉਹਦੇ ਨਾਲ ਹੋਰ ਕੀ ਰਹਿ ਗਿਆ, ਉਹ ਭੈਣ ਭਰਾ ਹੀ ਹੋ ਗਏ।
ਭੈਣ ਭਰਾ ਹੋ ਗਏ ਜਾਂ ਭਰਾ ਭਰਾ ਹੋ ਗਏ।
ਭਰਾ ਹੀ ਹੋ ਗਏ, ਸਮਝ ਲੈ, ਬੁੜ੍ਹੀਆਂ ਵੀ ਆਖਦੀਆਂ, ਮੇਰਾ ਪੁੱਤ ਹੀ ਆ, ਇਹ ਵੀ ਪੁੱਤ ਹੀ ਆ।
ਅੱਛਾ।
ਪੱਗ ਵੱਟੀ, ਮੇਰੇ ਪੁੱਤ ਹੀ ਆ, ਇਹ ਦੂਜਾ ਪੁੱਤ ਹੈ। ਤੇ ਹੁਣ ਦੂਜਾ ਕਿਹੜਾ, ਹੁਣ ਪੱਗ ਵੱਟੀ ਵਾਲੇ ਕੰਮ ਪਰੇ ਕਰੂਗਾ।
ਕਬਜ਼ੇ ਤੇ ਜਾ ਵੜੂ ਕੋਈ? ਮੇਰੇ ਪਿਓ ਦੀ ਪੱਗ ਵੱਟੀ ਸੀਗੀ ਇੱਥੇ ਦਾਨੇ ਵਾਲੇ।
ਨਾ ਤਾਂ ਭਰਾਵਾ ਸਕੂਲ ਚ ਗਏ ਆਂ, ਐਵੇਂ ਆਖੀਏ ਜਾ ਕੇ ਵੀ ਇੱਥੇ ਹੀ ਸਕੂਲ ਕਿਵੇਂ ਹੈ।
ਗਏ ਨਹੀਂ ਸਕੂਲ?
ਨਹੀਂ, ਜਮਾਂ ਜਮਾਂ ਗਏ।
ਅੱਛਾ, ਉਹ ਸਾਡੇ ਖਾਣ ਪੀਣ ਕਿਹੋ ਜਿਹੇ ਸੀ ਬਾਬਾ ਜੀ ਹੁਣ ਤੇ?
ਉਦੋਂ ਖਾਣ ਪੀਣ ਤਾਂ ਜਿਹੜੇ ਸੀ ਨਾ ਵੀਰਾ, ਉਦੋਂ ਖਾਣ ਪੀਣ ਬਹੁਤ ਚੰਗੇ ਸੀਗੇ। ਅੱਛਾ। ਬਰਾਨੀ ਜ਼ਮੀਨਾਂ ਹੁੰਦੀਆਂ ਸੀਗੀਆਂ। ਤੇ ਅੰਨ ਪਾਣੀ ਉਦੋਂ ਠੀਕ ਹੁੰਦੇ ਸੀ। ਹੁਣ ਵਾਲੇ ਤਾਂ ਹੈ ਹੀ ਨਹੀਂ ਗੇ, ਹੁਣ ਤਾਂ ਬਸ ਤੇਰੀ ਵਾਲੀ ਗੱਲ ਹੈ, ਜੇ ਖਾ ਲਈਏ ਤਾਂ ਜ਼ਿਆਦਾ ਟੱਟੀਆਂ ਲੱਗ ਜਾਣੀਆਂ ਤੇ ਜਾਂ। ਅੱਛਾ। ਤੇ ਹੁਣ ਨਹੀਂ ਉਹ।
ਅੱਛਾ, ਅੱਗੇ ਦੁੱਧ ਉਦੋਂ ਆਮ ਸੀ ਬਾਬਾ ਜੀ?
ਦੁੱਧ ਉਦੋਂ ਬਥੇਰਾ ਹੀ ਤੇ ਹੋਰ ਅਨਾਜ ਦਾ ਥੋੜ੍ਹਾ ਸੀ।
ਅੱਛਾ।
ਰੋਟੀ ਨਾ ਜਾਂ ਸਮਝ ਲੈ ਮੱਕੀ ਦੀ, ਹਾਂ, ਜਾਂ ਜਵਾਰ, ਹਾਂ, ਜਾਂ ਕਈ ਆਹ ਜੌਂ। ਇਹ ਜੇ ਕਣਕ ਦੀ ਤਾਂ ਕਿਤੇ ਹੀ ਆਉਂਦੀ, ਕਿਤੇ ਮਾਹੀ ਪਾਲੀ ਕਣਕ ਤੇ ਆਉਂਦੀ ਸੀ।
ਹੁਣ ਤਾਂ ਬਸ ਖਾਂਦੇ ਹੀ ਨਹੀਂ ਬਾਜਰੇ ਬੂਜਰੇ ਦੀ, ਮੱਕੀ ਦੀ
ਹੁਣ ਸਿਉਂਦੇ ਨਹੀਂ ਬਾਜਰਾ, ਹੁਣ ਤਾਂ ਬਣਾਉਣ ਨੂੰ ਤਰਸਦੇ ਆ ਵੀ ਖਿੱਲਾਂ ਬਣਾ ਕੇ ਖਾ ਲਈਏ, ਹੁਣ ਤਾਂ ਸਿਉਂਦੇ ਨਹੀਂ। ਉਦੋਂ ਸਾਡੇ ਵੇਲੇ ਚ ਨਹੀਂ ਸੀ ਕਣਕ ਜਮਾਂ ਹੀ।
ਸਿਹਤਾਂ ਹੁਣ ਬਾਬਾ ਜੀ ਤੁਹਾਨੂੰ ਕਿਵੇਂ ਲੱਗਦਾ ਪਹਿਲਾਂ ਦੇ ਮੁਕਾਬਲੇ ਲੋਕਾਂ ਦੀਆਂ ਚੰਗੀਆਂ?
ਹੁਣ ਕਈ ਨਹੀਂ, ਹੁਣ ਨਹੀਂ ਕਈ। ਮੈਂ ਤਾਂ ਆਖਦਾ ਨਹੀਂ ਕਈ ਵੀ ਤਗੜੇ ਹੋਣਗੇ ਵੀ ਤੁਸੀਂ ਕਿੱਡੇ ਕਿੱਡੇ ਹੋ, ਵੀ ਚੱਕ ਕੇ ਤੁਸੀਂ ਬੋਰੀ ਉਹ ਮਾਰੋਗੇ ਤੇ ਅੱਗੇ ਗਿੱਦੜੇ 7 ਕੋਹ ਆ ਤੇ 1.5 1.5 ਮਣ ਦੀਆਂ ਨਾ ਵਡਿਆਂ ਦੀਆਂ ਬੋਰੀਆਂ ਪਿੰਡ ਲਿਆਉਂਦੇ ਸਾਡੇ ਲੋਕ।
ਕੀ ਕਾਰਨ ਕੀ ਰਹਿ ਗਿਆ ਬਾਬਾ ਜੀ, ਸਿਹਤਾਂ ਕਾਹਤੋਂ
ਫਿਰ ਸਿਹਤਾਂ ਜਾਂ ਅੰਨ ਪਾਣੀ ਨਹੀਂ ਉਹ।
ਆਹ ਸਾਰਾ ਇਹਨਾਂ ਨੇ ਕਰਤੇ ਖਰਾਬ। ਜਿਹੜਾ ਅੱਗੇ ਅੰਨ ਪਾਣੀ ਸੀ ਨਾ, ਕਿੱਡਾ ਹੀ ਸੀਗਾ ਪਹਿਲਾਂ ਤਾਂ, ਜਾ ਕੇ ਕਈ ਬੋਰੀ ਪਾਉਂਦਾ ਸੀ, ਕੋਈ ਕੌਡੀ ਖੇਡਦੇ ਸੀ। ਹੁਣ ਕਦੇ ਕੌਡੀ ਜਾਂ ਬੋਰੀ ਕਿਸੇ ਦੀ ਵੇਖੀ ਐ? ਉਹ ਸਾਡੇ ਵੇਖਣ ਤਾਂ ਬੋਰੀਆਂ ਪਾਉਂਦੇ, ਕੌਡੀਆਂ ਖੇਡਦੇ, ਰਾਤ ਨੂੰ ਅਸੀਂ 11-12 ਵਜੇ ਤਾਈਂ ਖੇਡੀ ਜਾਂਦੇ, ਆ ਕੇ ਉਵੇਂ ਪੈ ਜਾਣਾ।
ਅੱਛਾ, ਕੌਡੀਆਂ ਖੇਡੀ ਜਾਂਦੇ।
ਕੌਡੀ ਖੇਡੀ ਜਾਂਦੇ।
ਉਵੇਂ ਪੈ ਜਾਂਦੇ ਆ।
ਉਵੇਂ ਪੈ ਜਾਂਦੇ।
ਅੱਛਾ, ਘਰਦੇ ਕੁਛ ਨਹੀਂ ਆਂਹਦੇ ਸੀ?
ਨਾ, ਘਰਦੇ ਨਹੀਂ ਉਹ ਸਾਨੂੰ ਕੁਛ ਆਂਹਦੇ। ਜੇ ਕਿਸੇ ਨੇ ਆਪਦੀ ਛੰਡ ਲਈ ਦੱਸਿਆ ਨਹੀਂ ਕਦੇ ਕਦੇ ਸੀ, ਤੇ ਆਖਣਗੇ ਤਾਂ ਹੀ ਨਾ ਵੀ ਲੜ ਕੇ ਆ ਗਏ ਕਿਸੇ ਨਾਲ। ਜੇ ਕਿਸੇ ਦੇ ਲੀੜੇ ਪਾੜ ਤੇ, ਤੇ ਉੱਥੇ ਕੋਈ ਨਾ ਕੋਈ ਲਾ ਲਿਆ ਤੇ ਉਵੇਂ ਕਰ ਲਿਆ ਤੇ ਚੱਲ ਆ ਗਈ ਚੁੱਪ ਕਰਕੇ। ਅੱਛਾ। ਐਂ ਨਹੀਂ ਸੀ ਅੱਗੇ। ਆਹ ਹੁਣ ਤਾਂ ਅਖੀਰ ਕੇ ਇੱਥੇ ਮਾੜੀ ਜਿਹੀ ਗੱਲ ਕਿਸੇ ਨੂੰ ਆਖ ਦੇ, ਚਿੱਤਰੋ ਚਿੱਤਰੀ ਉਦੋਂ ਹੀ ਹੋ ਜਾਂਗੇ। ਉਦੋਂ ਸਾਡੇ ਵੇਖਣ ਚ ਨਾ ਭੈਣ ਭਰਾ ਲੜਦੇ ਸੀ ਤੇ ਨਾ ਕੋਈ ਹੋਰ।
ਆਪਸੀ ਭਾਈਚਾਰਾ ਕਿਵੇਂ ਸੀ ਬਾਬਾ ਜੀ?
ਬੜਾ ਬਹੁਤ ਚੰਗਾ ਸੀ ਉਦੋਂ। ਅੱਛਾ। ਹੁਣ ਨਹੀਂ, ਹੁਣ ਤਾਂ ਬਈ ਨਾ ਭੈਣ ਹੈ ਤੇ ਨਾ ਭਰਾ ਹੈ। ਹੁਣ ਕੋਈ ਨਹੀਂ।
ਭੈਣ ਭਰਾ ਹੁਣ ਰਿਸ਼ਤੇ ਵੀ ਘਟ ਗਏ ਬਾਬਾ ਜੀ।
ਘਟ ਗਏ ਬਈ, ਹੁਣ ਘਟ ਗਿਆ। ਜਿਹੜੀ ਕੁੜੀ ਆਈ 40 ਲੱਖ ਨੂੰ ਜ਼ਮੀਨ ਹੋ ਗਈ, ਉਹਨੇ ਘਟਾ ਤੇ।
ਘਟਾ ਤੀ। ਅੱਛਾ, ਉਹਨੇ ਕਿਵੇਂ ਘਟਾ ਤੇ ਬਾਬਾ ਜੀ?
ਉਹਨੇ ਘਟਾ ਤੇ, ਹੁਣ ਕੁੱਲ ਕੁੜੀ ਆਖਦੀ ਮੇਰਾ ਹਿੱਸਾ ਹੈ। ਅੱਗੇ ਹਿੱਸਾ ਨਹੀਂ ਲੈਂਦੀਆਂ, 20-20 ਕਿੱਲੇ ਕੁੜੀਆਂ ਦਾ ਜ਼ਮੀਨ ਦੇ ਸੀ ਤੇ ਚੁੱਪ ਕਰਕੇ ਭਰਾ ਨਾਲ ਅੰਗੂਠਾ ਲਾ ਲੈਂਦੀਆਂ ਸੀ। ਅੱਛਾ। ਹੁਣ ਨਹੀਂ ਲਾਉਂਦੀ ਕਈ। ਹੁਣ ਤਾਂ 2 ਕਨਾਲਾਂ ਆਉਂਦੀ ਹੈ ਨਾ, ਉਦੋਂ ਆਖ ਜੋ ਤੂੰ ਤੁਰਿਆ ਫਿਰ, ਮੈਨੂੰ ਤਾਂ 2 ਕਨਾਲਾਂ ਦੇ ਪੈਸੇ ਦੇ ਦੇ। ਹਾਂ। ਹੁਣ ਆਏਂ ਮੋਹ ਹੀ ਨਹੀਂ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਹਾਂ। ਪਹਿਲਾਂ ਮੋਹ ਜ਼ਿਆਦਾ ਸੀ
ਨਹੀਂ, ਮੋਹ ਉਦੋਂ ਦਾ ਅਸੀਂ ਲੜ ਕੇ ਨਹੀਂ ਵੇਖਿਆ ਸੀ, ਸੱਤ ਸੱਤ ਭੈਣ ਭਰਾ। ਅੱਛਾ। ਅਸੀਂ ਆਪਦੀ ਚਪੇੜਾ, ਸਾਡੀ ਮਾਂ ਨੇ ਸਾਡੀ ਚਪੇੜਾ ਨਹੀਂ ਮਾਰਿਆ ਜਮਾਂ ਹੀ।
ਮਾਂ ਨੇ ਮਾਰਿਆ ਨਹੀਂ?
ਨਾ।
ਅੱਛਾ, ਹਾਂ।
ਬਸ ਉਹਨੇ ਵੀਰ ਹੀ ਆਖਣਾ ਤੇ ਘਿਓ ਐਂ ਪਾਉਣਾ, ਆਹ ਰੁੱਗ ਭਰ ਕੇ, ਤੇ ਹੁਣ ਐਡਾ ਰੁੱਗ ਘਿਓ ਦਾ ਨਹੀਂ ਵੇਖਿਆ ਮੈਂ ਤੇ।
ਅੱਛਾ, ਘਿਓ ਐਂ ਕਿੰਨਾ ਪੀ ਲੈਂਦੇ ਸੀ ਬਾਬਾ ਜੀ ਘਿਓ?
ਯਾਰ, ਜਿੰਨਾ ਫੜਾਉਂਦੇ ਓਨੇ ਖਾ ਲੈਂਦੇ ਸਨ। ਅੱਛਾ। ਤੇ ਅੱਗੇ ਰੁੱਗਾਂ ਨਾਲ ਪੈਂਦੇ ਸੀ ਤੇ ਹੁਣ ਉਂਗਲ ਨਾਲ ਪਾਉਂਦੀਆਂ।
ਕੰਚ ਦਾ ਗਲਾਸ ਤਾਂ ਹੁਣ ਵੀ ਪੀ ਜਾਂਦਾ। ਹਾਂ। ਕੰਚ ਦਾ ਗਲਾਸ ਜਦੋਂ ਮਰਜ਼ੀ।
ਅੱਛਾ।
ਹਾਂ, ਹਾਲੇ ਵੀ ਪੀ ਜਾਈਦੇ।
ਹੁਣ ਪੀ ਜਾਂਦੇ। ਹਾਂ। ਕਿਵੇਂ ਬਾਬਾ ਜੀ?
ਅੱਧਾ ਅੱਧਾ ਕਿੱਲੋ ਘਿਓ ਪੀ ਜਾਂਦੇ, ਅੱਧਾ ਅੱਧਾ ਹਾਂ।
ਅੱਧਾ ਕਿੱਲੋ। ਹੁਣ ਤਾਂ ਹਜ਼ਮ ਹੀ ਨਹੀਂ ਆਉਂਦਾ।
ਹਾਂ, ਹੁਣ ਨਹੀਂ ਹਜ਼ਮ ਆਉਂਦਾ। ਉਦੋਂ ਤਾਂ ਸਕੀਰੀ ਵਾਲੇ ਥਾਂ ਜਾਂਦੇ, 4 ਸੇਰ ਦਾ ਅੱਗੇ ਛੰਨੇ ਹੁੰਦੇ ਸੀ, ਛੰਨੇ, ਸ਼ੱਕਰ ਹੋਣੀ ਪਾਈਆ ਪਾ ਦੇਣੀ ਵਿੱਚ, ਪਾਈਆ ਤੇ ਪਾਈਆ, ਅੱਧਾ ਕਿੱਲੋ ਘਿਓ ਪਾ ਦੇਣਾ, ਉਹ ਪੀ ਜਾਣਾ ਚੱਕ ਚੱਕ ਕੇ। ਅੱਛਾ। ਐਂ ਖਾਂਦੇ ਸੀ।
ਸਰੀਰ ਨੂੰ ਕੋਈ ਦਿੱਕਤ ਨਹੀਂ ਹੁੰਦੀ ਸੀ?
ਨਾ, ਨਾ, ਪੂਰਾ ਹੀ।
ਬਲੱਡ ਬਲੁੱਡ ਨਹੀਂ ਘਿਓ ਨਾਲ ਵੱਧਦੇ ਸੀ?
ਨਾ, ਬਲੱਡ
ਬਲੱਡ ਤਾਂ ਜਾਣਦੀ ਨਹੀਂ ਸੀ ਦੁਨੀਆ, ਤੇ ਬਲੱਡ ਕੀ ਚੀਜ਼ ਹੁੰਦਾ ਹੈ, ਨਾ ਕੋਈ ਬਿਮਾਰੀ ਜਾਣਦੇ ਸੀ ਉਹਨਾਂ ਵੇਲਿਆਂ, ਡੱਕਾ ਹੀ ਨਹੀਂ ਸੀ।
ਤੇ ਬਿਮਾਰੀਆਂ ਬਮੂਰੀਆਂ ਨਹੀਂ ਉਦੋਂ ਹੁੰਦੀਆਂ ਸੀਗੀਆਂ। ਹੁਣ ਤਾਂ ਬਿਮਾਰੀਆਂ ਬਾਬਾ ਜੀ ਬਹੁਤ ਵੱਧ ਗਈਆਂ।
ਬਾਹਲੀਆਂ, ਕੱਲਾ ਤਾਪ ਚੜ੍ਹਦਾ ਹੁੰਦਾ ਸੀ। ਹਾਂ। ਉਹ ਸੰਤ ਹੁੰਦੇ ਸੀ, ਉਹਨਾਂ ਤੋਂ ਪੁੜੀ ਦੇ ਲੈ ਆਉਣੀ ਦੇਸੀ, ਉਦੋਂ ਹੀ ਲਹਿ ਜਾਂਦਾ, ਬਾਕੀ ਕੋਈ ਬਿਮਾਰੀ ਨਹੀਂ ਸੀ।
ਬਾਬਾ ਜੀ, ਜਿਵੇਂ ਹੁਣ ਆਪਾਂ ਘਰੇ ਆਪਾਂ ਨੂੰ ਕੁਛ ਹੋ ਜਾਂਦਾ, ਜਿਵੇਂ ਦਰਦ ਹੋਣ ਲੱਗ ਗਿਆ ਜਾਂ ਕਿਸੇ ਨੂੰ ਹਾਜ਼ਮਾ ਤੇਜ਼ਾਬ ਬਣ ਗਿਆ, ਬੁਖਾਰ ਚੜ੍ਹ ਗਿਆ, ਪਹਿਲਾਂ ਵਾਲੇ ਸਮੇਂ ਦੇ ਵਿੱਚ ਲੋਕ ਦਵਾਈਆਂ ਤਾਂ ਲੈਂਦੇ ਨਹੀਂ ਸੀ, ਉਦੋਂ ਕੀ ਦੇਸੀ ਇਹੋ ਜਿਹੇ ਟੋਟਕੇ ਕੀ ਵਰਤਦੇ ਸੀਗੇ?
ਟੋਟਕੇ ਡੱਕਾ ਨਹੀਂ ਸੀ ਜੀ। ਦੁੱਧ ਆਥਣੇ 2 ਕਿੱਲੋ ਵੀ ਪੀ ਲੈਣਾ, 2.5 ਵੀ ਕੱਚਾ ਕਾੜ੍ਹ ਕੇ। ਅੱਛਾ। ਦਾਲਾਂ ਵੇਲੇ ਫੇਰ ਜਦੋਂ ਬੁੜ੍ਹੀਆਂ ਤੌੜੀ ਲਾਉਂਦੀਆਂ, ਸਣੇ ਮਲਾਈ ਤੇ ਸਣੇ ਤਲਵਰਾ ਛੰਨਾ ਭਰ ਭਰ ਕੇ ਫਿਰ ਦੁੱਧਾਂ ਦਾ ਪੀਣਾ।
ਜੇ ਉਦੋਂ ਕਿਸੇ ਦੇ ਤੇਜ਼ਾਬ ਹੁੰਦਾ ਸੀ, ਬੁਖਾਰ, ਉਦੋਂ?
ਤੇਜ਼ਾਬ ਹੈ ਹੀ ਨਹੀਂ ਸੀ।
ਤੇਜ਼ਾਬ ਨੂੰ ਤਾਂ ਜਾਣਦਾ ਹੀ ਨਹੀਂ ਸੀ ਇਹ।
ਗੁੜ ਨਾਲ ਰੋਟੀ ਖਾਣੀ ਜਾਂ ਗੰਢੇ ਨਾਲ, ਹਾਂ, ਜਾਂ ਮਿਰਚਾਂ ਰੁਕ ਰੁਕ ਖਾ ਜਾਂਦੇ ਸਾਂ ਉਦੋਂ। ਘਿਓ ਨਾਲ ਇੰਨੀ ਇੰਨੀ ਮੱਖਣੀ ਉੱਤੇ ਜਾਣੀ ਬਾਹਰ ਕੰਮ ਕਰਦਿਆਂ ਦੀ। ਅੱਛਾ। ਤੇ ਰੁਕ ਰੁਕ ਮਿਰਚਾਂ ਤੇ ਕੋਈ ਤੇਜ਼ਾਬ ਨਹੀਂ ਬਣਦਾ ਸੀ, ਡੱਕਾ।
ਬਲੱਡ ਬਲੁੱਡ ਕਦੇ ਨਹੀਂ ਵਧਿਆ ਸੀ? ਖੂਨ ਖਾਨ ਨਹੀਂ ਗਾੜ੍ਹਾ ਹੋਇਆ ਸੀ ਕਦੇ?
ਡੱਕਾ ਹੀ ਨਹੀਂ ਸੀ, ਜਾਣਦਾ ਹੀ ਨਹੀਂ ਸੀ ਕੋਈ ਇਹ ਚੀਜ਼ਾਂ ਦਾ, ਜਾਣਦਾ ਹੀ ਨਹੀਂ ਖੂਨ ਕੀ ਗਾੜ੍ਹਾ ਹੁੰਦਾ, ਕੀ ਬਲੱਡ ਹੁੰਦਾ, ਕੀ ਡੱਕਾ, ਬਿਮਾਰੀ ਨਹੀਂ ਜਾਣਦੇ ਬਿਨਾਂ ਬੁਖਾਰ ਤੋਂ।
ਕੋਈ ਤਾਂ ਟੋਟਕੇ ਵਰਤਦੇ ਹੋਣਗੇ ਬਾਬਾ ਜੀ ਉਦੋਂ ਕਿ ਜਮਾਂ ਹੀ ਨਹੀਂ?
ਜਮਾਂ ਹੀ ਨਹੀਂ ਸੀ।
ਤੰਦਰੁਸਤ ਸੀ ਲੋਕ।
ਹਾਂ, ਜਮਾਂ ਤੰਦਰੁਸਤ ਸੀ।
ਅੱਛਾ, ਅੱਛਾ। ਤੇ ਘਰੇ ਕੀ ਕੁਛ ਖੁਰਾਕਾਂ ਹੁੰਦੀਆਂ ਸੀ ਬਾਬਾ ਜੀ ਆਮ?
ਖੁਰਾਕਾਂ ਤਾਂ ਆਮ ਸਮਝ ਲੈ, ਕਣਕ ਦਾ ਤਾਂ ਤੋੜਾ ਬਹੁਤ ਸੀ, ਬਾਜਰਾ ਖਾਂਦੇ ਸਿਆਲ 'ਚ ਤਾਂ ਸਾਰਾ ਸਿਆਲ, ਜਾਂ ਮੱਕੀ ਖਾਂਦੇ, ਹਾੜ੍ਹ 'ਚ ਮਿੱਸੀ ਰੋਟੀ, ਹੈਂ, ਮੱਖਣੀ ਧਰ ਕੇ, ਮਿੱਸੀਆਂ ਰੋਟੀਆਂ ਨੂਣ ਪਾ ਕੇ ਬਸ, ਇਹ ਹੋਰ ਕੋਈ ਨਹੀਂ ਸੀ।
ਅੱਛਾ।
ਤੇ ਕਣਕ ਤਾਂ ਸਕੀਰੀ ਵਾਲਿਆਂ ਤੇ ਰੱਖਦੇ, ਥੋੜ੍ਹੀ ਘਣੀ ਹੁੰਦੀ ਸੀਗੀ ਇਹ।
ਰਿਸ਼ਤੇਦਾਰਾਂ ਵਾਸਤੇ ਕਣਕ?
ਹਾਂ, ਵੀ ਰਿਸ਼ਤੇਦਾਰ ਆਉਣਗੇ, ਆਲੂ ਮੱਮ ਸੀ, ਆਲੂਆਂ ਦੀ ਦਾਲ ਤੇ ਕਣਕ ਦੀ ਰੋਟੀ, ਅਗਲੇ ਆਖਣਾ ਬੜੀ ਸੇਵਾ ਕੀਤੀ। ਹੁਣ ਦਾਰੂ ਜਿਵੇਂ ਮੀਟ ਦੀ ਕਰਦੇ ਆ ਲੋਕ।
ਹੁਣ ਬਾਹਲੇ ਸੌਖੇ ਔਖੇ ਨੇ, ਅੱਗੇ ਬਾਹਲੇ ਸੌਖੇ ਸਨ।
ਸੌਖੇ ਸੀ।
ਹਾਂ, ਅੱਗੇ ਐਂ ਸੀ, ਜੇ ਦੇਣਾ ਲੈਣਾ ਕਿਸੇ ਨੇ 100-50 ਆਉਣਾ, ਐਦੂੰ ਉੱਤੇ ਤਾਂ ਹੁੰਦਾ ਨਹੀਂ। ਤੇ 50 ਰੁਪਈਏ ਜ਼ਮੀਨ ਗਹਿਣੇ ਜਾਂ 25 ਚ ਹੋਣੀ ਸੀ।
ਅੱਛਾ।
ਤੇ ਮੈਂ ਤਾਂ ਊਂ 500-500 ਤੇ ਸਾਡੇ ਵੇਖਣ ਚ ਹੋਈ ਹੈ। ਤੇ ਹੁਣ ਸਮਝ ਲਾ 40 ਲੱਖ ਨੂੰ, 50 ਲੱਖ ਨੂੰ ਕੀ ਲੈ ਜੂ ਤੇ ਕੀ ਦੇ ਜੂ।
1000 ਰੁਪਏ, 1000
ਤੇਲ ਪੰਪ ਕੋਲੇ ਕਿੱਲਾ, 1.5 ਕਿੱਲਾ।
ਹਾਂ, ਹਾਂ।
70 ਲੱਖ ਕਿੱਲੇ ਦਾ ਮੰਗਿਆ, 70 ਲੱਖ ਤਾਂ ਦਿੱਤੀ ਨਹੀਂ।
ਜਾਂ ਮੈਂ ਤੈਨੂੰ ਆਹਨਾ, ਹੁਣ ਤਾਂ ਜਾਂ ਪੁੱਛ ਹੀ ਨਾ, ਹੁਣ ਤਾਂ ਇਹ ਮੌਤ ਹੈ ਲੋਕਾਂ ਦੀ। ਹਾਂ। ਚਲੋ ਠੀਕ ਹੈ। ਕੀ ਫਿਰ ਇੱਕ ਨੇ ਤੰਦ ਪਿੱਟੀ ਜਾਣਾ, ਭੁੱਖੇ ਤੇ ਰਹਿ ਕੇ ਜੋੜ ਕੇ ਜੇ ਅਗਲੇ ਨੂੰ ਫੜਾ ਦੇਣੇ ਕਮਾ ਜ਼ਮੀਨ ਨਾਲ, ਕੀ ਫੇਰ ਫਾਇਦਾ ਕੀ ਆ?
ਪੁਰਾਣੇ ਬਜ਼ੁਰਗਾਂ ਨੇ ਕਮਾਈਆਂ।
ਆਪਦੀ ਸਿਹਤ ਤਾਂ ਸੰਭਾਲਣੀ ਨਹੀਂ ਤੇ ਕੱਲੇ ਪੈਸਾ ਆਇਆ ਮੈਂ ਜ਼ਮੀਨ ਲੈ ਲਈ ਕਮਾ। ਹੁਣ ਤਾਂ ਪਾਟ ਪਾਈਆਂ ਨਹੀਂ ਮਾਰੇ ਲੋਕ। ਅਸਲ ਤਾਂ ਜਿਹਦੇ ਕੋਲੇ ਮਾੜੀ ਜਿਹੀ ਕੋਈ ਗੁੰਜਾਇਸ਼ ਹੈਗੀ ਨਾ, ਉਹੀ ਵਡਿਆਈਆਂ ਬਾਹਲੀਆਂ, ਲੈਣ ਦੇਣ ਨੂੰ ਕੁਛ ਨਹੀਂ ਗਾ।
ਸਹੀ ਗੱਲ।
ਕਰਜ਼ਾ ਤਾਂ ਚੱਕੀ ਬੈਠੇ ਗੌਰਮੈਂਟ ਤੋਂ, ਤੇ ਇੱਥੇ ਤੇਰੇ ਮੇਰੇ ਕੋਲੇ ਆਏ ਆ, ਸਾਡੇ ਕੋਲੇ ਆਏ ਆ। ਹਾਂ। ਕੁੱਲ ਕਰਜ਼ਾਈ ਹੈ।
ਨਸ਼ਾ ਵੀ ਬਹੁਤ ਵਧ ਗਿਆ ਬਾਬਾ ਜੀ।
ਨਸ਼ਾ ਵਧ ਗਿਆ।
ਉਦੋਂ ਸੀ ਤੁਹਾਡੇ ਵੇਲੇ ਕੁਛ?
ਹੈ ਹੀ ਨਹੀਂ ਸੀਗਾ ਸਾਡੇ ਵੇਲੇ। ਫੀਮ ਕਾਈ 100 ਚੋਂ ਇੱਕ ਖਾਂਦਾ ਸੀ ਕੰਡਾ।
ਬਜ਼ੁਰਗ ਖਾਂਦੇ ਸੀ।
ਅੱਛਾ।
ਤੇ ਚਾਹ ਸਾਡੇ ਵੇਖਣ ਇੱਕ ਜੀ ਕਰਦਾ ਪੀਂਦਾ ਸੀ। ਹਾਂ। ਕੋਈ ਟੱਬਰ ਨਹੀਂ ਪੀਂਦਾ ਸੀ।
ਹਾਂ। ਚਾਹ ਵੀ ਨਹੀਂ ਪੀਂਦਾ ਸੀ?
ਆਹ, ਜਮਾਂ ਹੀ ਨਹੀਂ, ਅਸੀਂ ਜਮਾਂ ਏਡੇ ਏਡੇ ਹੋ ਗਏ ਸਾਂ। ਅਸੀਂ ਚਾਹ ਨਹੀਂ ਪੀ ਕੇ ਵੇਖੀ, ਵਿਆਹ ਵੀ ਹੋ ਗਏ ਤਾਂ ਵੀ ਨਹੀਂ ਚਾਹ ਸੀਗੀ। ਹਾਂ। ਤੇ ਮੁੜ ਕੇ ਵੇਖ ਲੈ ਹੁਣ।
ਉਹ ਸਾਰਾ ਦਿਨ ਫਿਰ ਰੋਟੀ ਖਾਂਦੇ ਸੀ ਕੱਲੀ?
ਕੱਲੀ ਰੋਟੀ ਤੇ ਲੱਸੀ।
ਲੱਸੀ ਆਮ।
ਤੇ ਦੁੱਧ ਆਮ ਸੀਗਾ।
ਅੱਛਾ।
ਦੁੱਧ ਬਹੁਤ ਹੁੰਦਾ ਸੀ ਨਾ।
ਜਦੋਂ ਭੁੱਖ ਲੱਗਣੀ, ਰੋਟੀ ਜਾਂ ਦੁੱਧ?
ਬਸ ਦੁੱਧ ਪੀ ਲੈਣਾ। ਆਹ ਚਾਹ ਦਾ ਤਾਂ ਵੈਲ ਹੀ ਨਹੀਂ ਸੀ ਕਿਸੇ ਨੂੰ। ਹਾਲੀ ਵੱਢਦੇ ਨੂੰ ਐਂ ਚੱਕ ਕੇ ਚੂਹਿਆਂ ਨੂੰ ਉੱਤੇ ਗੱਡੇ ਸੁੱਟ ਲੈਂਦੇ ਸੀ ਤੇ ਜਾ ਕੇ ਵੱਢਣ ਲੱਗ ਜਾਂਦੇ ਸਨ। ਚਾਹ ਦਾ ਜਾਣਦਾ ਹੀ ਕੋਈ ਨਹੀਂ ਸੀ। ਜਿੱਤ ਕੇ ਘਿਓ ਖਿਆਲ ਆ ਵੀ ਮੈਂ ਇੰਨਾ ਖਾ ਗਿਆ। ਹਾਂ। ਜਾਂ ਜਿੱਤ ਕੇ ਜਾਂ ਕੰਮ ਕਰ ਲਿਆ ਵੀ ਆ ਜਾ ਮੇਰੇ ਨਾਲ ਵੱਢ, ਪਾਂਤਾ ਲੈ ਕੇ ਬਹਿ ਜਾਂਦੇ ਸੀ, ਹੋਰ ਕੀ ਸੀ?
ਅੱਜ ਤਾਂ ਘਿਓ ਖਾਧੇ ਤੋਂ ਤਾਂ ਫਰੇਮਾ ਹੋ ਜਾਂਦਾ।
ਅੱਜ ਕੱਲ੍ਹ ਘਿਓ ਖਾਧੇ ਮੋਕ ਸਿੱਧੀ। ਹੈਂ?
ਸਹੀ ਗੱਲ ਹੈ।
ਨਹੀਂ, ਐਵੇਂ ਹੀ ਆ। ਹੁਣ ਕਿਸੇ ਮੁੰਡੇ ਨੂੰ ਫੜਾ ਦੇ ਛਟਾਂਕ ਘਿਓ। ਹਾਂ। ਕਈ ਨਹੀਂ ਪਚਾ ਸਕਦੇ, ਸਾਨੂੰ ਫੜਾ ਦੇ, ਪੀ ਜਾਣਗੇ।
ਅੱਛਾ, ਹੁਣ ਵੀ ਪੀ ਜਾਓਗੇ?
ਹਾਂ, ਹੁਣ ਵੀ ਪੀ ਜਾਣਗੇ।
ਘਿਓ ਮਾੜੇ ਹੋ ਗਏ ਬਾਬਾ ਜੀ ਹੁਣ।
ਘਿਓ ਹੁਣ ਮੂੰਹ ਇੰਨਾ ਵੀ ਅੱਗੇ ਘਿਓ ਨਾ ਸਾਲ ਦਾ ਪਿਆ ਜਾਂਦਾ, ਘਿਓ ਖਰਾਬ ਨਹੀਂ ਹੁੰਦੇ, ਹੁਣ ਤੂੰ ਨਾ ਤੀਜੇ ਦਿਨ ਨਹੀਂ ਖਾਈਦਾ।
ਕੀ ਚੱਕਰ ਕੀ ਹੈ ਬਾਬਾ ਜੀ, ਕਾਹਤੋਂ ਨਹੀਂ ਖਾਈਦਾ?
ਉਦੋਂ ਛੋਲੇ ਪੈਂਦੇ ਸੀ। ਹਾਂ। ਵੰਡ ਪੈਂਦਾ ਸੀ, ਵੜੇਵੇਂ ਪਾਉਂਦੇ ਸੀ ਲੋਕ। ਹੁਣ ਵੜੇਵੇਂ ਤੇ ਛੋਲੇ ਤਾਂ ਵੇਖੇ ਨਹੀਂ। ਹੁਣ ਆਹ ਖੁਰਾਕ ਹੈ, ਹੁਣ ਕੀ ਹੈ ਵਿੱਚ ਲਿਆ ਕੇ, ਉਹ ਬਾਥੂ ਹੈ ਕਿ ਕੀ ਹੈ, ਉਹ ਹੈ।
ਹਾਂ। ਯੂਰੀਆ ਤੇ ਨੂਣ।
ਹੁਣ ਕਿਸੇ ਹੈ? ਹਾਂ। ਜੇ ਹੁਣ ਕਈ ਬੋਰੀ 1500-1600 ਨੂੰ ਬੋਰੀ ਲੈ ਕੇ ਜੇ ਕੱਲੀ ਇਹ ਪਤਾ ਨਹੀਂ ਹੁਣ ਕੀ ਹੈ ਇਹ, ਇਹ ਪਾਉਂਦੇ ਨੇ।
ਤੇ ਉਹ ਫਿਰ ਘਿਓ ਵੀ ਤਾਂ ਉਹੋ
ਤੇ ਉਹੀ ਘਿਓ ਹੋਣਾ, ਮੁਸ਼ਕ ਮਾਰਨਾ, ਦੁੱਧ ਚੋਂ ਮਾਰਨਾ।
ਇੱਕ ਜੀ ਪਹਿਲਾਂ ਬੁੜੀਆਂ ਹੁੰਦੀਆਂ ਸੀਗੀਆਂ ਸਿਆਣੀਆਂ। ਹਾਂ। ਤੇ ਹੁਣ ਬੁੜੀਆਂ ਨੂੰ ਇੰਨਾ ਪਤਾ ਵੀ ਨਹੀਂ ਨਾ।
ਪਤਾ ਨਹੀਂ, ਹਾਂ।
ਹੁਣ ਜਿਹੜੀਆਂ ਹੁਣ ਵਾਲੀਆਂ ਬੁੜੀਆਂ ਨੂੰ ਕੀ ਪਤਾ ਇੰਨਾ ਘਿਓ ਦਾ।
ਸਹੀ ਗੱਲ ਹੈ।
ਉਹ ਪਤਾ ਵੀ ਕਿਉਂ ਨਹੀਂ ਯਾਰ, ਪਤਾ ਹੈ ਮਤਲਬ।
ਕੱਢਣਾ ਨਹੀਂ ਆਉਂਦਾ ਘਿਓ ਇਹਨਾਂ ਨੂੰ।
ਇਹਨਾਂ ਨੂੰ ਕੱਢਣਾ ਨਹੀਂ ਆਉਂਦਾ। ਪਹਿਲਾਂ ਘਿਓ ਹੈ, ਕਾਈ ਹੈ, ਹੁਣ ਇਹ ਆਹ ਜਿਹੜੇ ਪਿੱਤਲ ਦੇ ਭਾਂਡੇ ਲਿਟਕਦੀਆਂ, ਆਹ ਕੀ ਹੈ ਬਣਾਏ ਦੂਜੇ ਉਹ ਸਿਲਵਰ ਜੀ ਦੇ।
ਸਟੀਲ ਦੇ।
ਹੈਂ?
ਪਸ਼ੂ ਵੀ ਬਾਬਾ ਜੀ ਨਾ ਚਰ ਕੇ ਆਉਂਦੇ ਸੀ ਉਦੋਂ।
ਉਦੋਂ ਚਰ ਕੇ ਖੁੱਲ੍ਹਾ ਚਰਦੇ ਸੀ ਨਾ, ਵੰਨ ਸੁਵੰਨੀ ਦਾ ਖਾਂਦੇ ਸੀ।
ਹੁਣ ਇੱਕੋ ਥਾਂ ਖੜੇ ਰਹਿਣੇ, ਕੋਈ
ਹੁਣ ਆਹ ਅਚਾਰ ਪਾ ਦਿੰਦੇ ਆ, ਸੜਿਆ ਅਚਾਰ, ਜਿਹੜਾ ਆਪਾਂ ਭੁੰਜੇ ਦਾਣਾ ਲਾ ਸਕਦੇ ਸਨ ਤੇ ਉਹ ਪਾਉਣੇ ਅਸੀਂ। ਆਹ ਵੇਖ ਮੈਂ ਹੁਣ ਵਿੱਢਾਂ, ਤੜਕੇ ਵੀ ਨਹਾਉਣਾ ਹੱਥ ਨੇ, ਕਿੰਨਾ ਹੀ ਪਾਲਾ, ਪਾਲਾ ਮੀਂਹ ਪਈ ਜਾਂਦਾ ਤੇ ਪਾਲਾ ਕੁਛ ਹੈ।
ਦੋ ਵਾਰੀ ਨਹਾਉਣਾ?
ਦੋ ਵਾਰੀ ਨਹਾਉਣਾ, 12 ਮਹੀਨੇ 30 ਦਿਨ। ਅੱਛਾ। ਤੇ ਕਈ 8-8 ਦਿਨ ਨਹਾਉਂਦੇ ਨਹੀਂ ਤੇ ਫਿਰ ਉਹ ਜਿਹੇ ਰਹੂ।
ਤੇ ਹੁਣ ਤਾਂ ਬਾਬਾ ਜੀ ਮੁੰਡੇ ਹੀ 9-10 ਵਜੇ ਉੱਠਦੇ ਆ।
ਉੱਠ ਕੇ ਭਾਵੇਂ ਸਹੀ ਨੇਰੇ ਉੱਠ ਕੇ ਕਿਤੇ ਨਹਾ ਕੇ ਦੂਰੀ ਵਾਰ ਚੁੱਲ੍ਹੇ 'ਚ ਵੜ ਜਾਣਾ। ਹਾਂ। ਨਹਾਉਣਾ ਜ਼ਰੂਰ ਹੈ ਨੇਰੇ ਨੇਰੇ।
ਹੁਣ ਤਾਂ ਫਿਰ ਠੰਡ ਆ ਨਾ ਜਦੋਂ, ਹਾਂ।
ਪਾਲਾ ਠੰਡ ਹੈ, ਨਹਾਉਣਾ ਜ਼ਰੂਰ ਹੈ।
ਨਹਾਉਣਾ ਜ਼ਰੂਰ ਹੈ।
ਆ ਹੁਣ ਜਾ ਕੇ ਫੇਰ ਨਹਾਊਂਗਾ। ਅੱਛਾ। ਤੇ ਤੜਕੇ ਨਹਾਤਾ, ਸਿਆ ਨਹਾ ਕੇ ਲੇਪ 'ਚ ਵੜ ਜਾਈਦਾ, ਚਾਹ ਪਾਣੀ ਉੱਥੇ ਪੀ ਲਈਦਾ, ਚੱਲ ਠੀਕ ਹੈ। ਹਾਂ। ਕੋਈ ਨਹੀਂ, ਹਾਲੇ ਤਾਂ ਚੰਗੀ ਹੈ ਬਾਬਾ।
ਸੇਵਾ ਸੁਵਾ ਪੂਰੀ ਹੁੰਦੀ ਬਾਬਾ ਜੀ? ਚੰਗੀ ਹੈ।
ਹਾਂ, ਨਹੀਂ ਆਖੀਏ ਨਾ।
ਵਧੀਆ।
ਸਮਾਈ ਹੈ ਜੇ ਜੀ, ਫਿਰ ਉਮਰ ਉਹ ਜਿਹਾ ਤਾਂ ਹੋਣਾ ਹੀ ਹੈ। ਹਾਂ। ਪਰ ਚਲੋ ਚੰਗੇ ਆ, ਹਾਲੇ ਸੌਖੇ ਆ। ਸਹੀ। ਜੋ ਕੱਲ੍ਹ ਨੂੰ ਵੇਖੀ ਜਾਊਗੀ ਜਿਵੇਂ ਹੋਊਗੀ।
ਕਿਤੇ ਚੋਬਰ ਤਾਂ ਨਹੀਂ ਵੀ
ਦੁੱਧ ਤਾਂ ਜਿਵੇਂ ਬਾਬਾ ਜੀ ਤੁਸੀਂ ਆਖਿਆ ਨਾ, ਦੁੱਧ ਤਾਂ ਅੱਜ ਕੱਲ੍ਹ ਬੰਦ ਕਰ ਦਿੰਦੇ ਡਾਕਟਰ।
ਯਾਰ ਹੁਣ ਤਾਂ ਘਿਓ ਵੀ ਬੰਦ ਹੈ, ਦੁੱਧ ਵੀ ਬੰਦ ਹੈ।
ਸਾਰਾ ਕੁਝ ਬੰਦ।
ਪਰ ਹੁਣ
ਦੁੱਧ ਪੀ ਲਿਆ ਫਿਰ ਉਹਨਾਂ ਕੋਲ ਜਾਵਾਂਗੇ ਕਿਵੇਂ? ਜੇ ਦੁੱਧ ਪੀ ਲਿਆ ਤੁਸੀਂ, ਉਹਨਾਂ ਕੋਲ ਕਿਵੇਂ ਜਾਓਗੇ?
ਡਾਕਟਰ ਨੂੰ ਵੀ ਪਤਾ ਹੈ, ਹੁਣ ਵਿੱਚ ਕੁਛ ਨਹੀਂ। ਜਿਹੜਾ ਘਿਓ ਹੈ, ਇਹ ਵੀ ਕਿਸੇ ਕੰਮ ਨਹੀਂ ਦਾ। ਘਿਓ ਵਾਲਾ ਜਿਹੜਾ ਤੂੰ ਤਾਂ ਜਿਹਦਾ ਪਾ ਲਿਆ, ਤੜਕੇ ਵਾਲਾ ਖਾ ਲਿਆ, ਖਾ ਲਿਆ। ਤੇ ਜੋ ਅਗਲੇ ਦਿਨ ਪਾਉਂਦੀਆਂ ਬੁੜੀਆਂ ਵੇਖੀਂ ਮੁਸ਼ਕ ਮਾਰਦਾ। ਤੇ ਖਾਊਗੀ।